ਹਾਂਜੀ, ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਨੂੰ ਕੁਝ ਦਿਨ ਪਹਿਲਾਂ ਇੱਕ ਵੀਡੀਓ ਦਿਖਾਈ ਸੀਗੀ ਰਾਜਪੁਰਾ ਫਲਾਈਓਵਰ ਦੀ। ਐਵੇਂ ਹੀ ਇੱਕ ਨਾ ਹੋਰ ਤੁਹਾਨੂੰ ਦਿਖਾਉਂਦੇ ਆ ਜੀ, ਰਾਜਪੁਰੇ ਦੀ ਸ਼ਾਨ ਨੀਨਾ ਮਿੱਤਲ ਐਮਐਲਏ ਦੇ ਘਰ ਦੇ ਬਿਲਕੁਲ ਕੋਲ ਤੁਹਾਨੂੰ ਦਿਖਾਉਂਦੇ ਆ ਜੀ। ਇਹ ਦੇਖੋ ਜੀ, ਇਹਨੂੰ ਨਾ ਜ਼ਿਆਦਾ ਕਰਦੇ ਕਰਦੇ 6 ਮਹੀਨੇ ਹੋ ਗਏ ਜੀ। ਇਹਦਾ ਹਾਲ ਦੇਖੋ ਜੀ, 6 ਮਹੀਨੇ ਹੋ ਗਏ, ਇਹਦਾ ਹਾਲ ਦੇਖੋ ਜੀ। ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ, ਨੀਨਾ ਮਿੱਤਲ ਦਾ ਘਰ ਹੈ ਜੀ। 6 ਮਹੀਨੇ ਹੋ ਗਏ ਇਹ ਟੋਏ ਨੂੰ ਪੱਟੇ ਹੋਏ ਸੀਵਰੇਜ ਦਾ ਜੀ, ਠੀਕ ਹੈ। ਜੇ ਇਹਦੇ 'ਚ ਕੋਈ ਸਕੂਲੀ ਬੱਚਾ ਗਿਰ ਜੇ ਜਾਂ ਕੋਈ ਹਾਦਸਾ ਹੋ ਜੇ ਤਾਂ ਨੀਨਾ ਮਿੱਤਲ ਭਰਵਾਏਗੀ ਇਹਨੂੰ, ਜਾਂ ਸਰਕਾਰਾਂ ਕਿਉਂ ਹੱਥ ਤੇ ਹੱਥ ਧਰ ਕੇ ਬੈਠੀਆਂ ਹੋਈਆਂ ਰਾਜਪੁਰੇ? ਦੇਖੋ ਜੀ, ਪੂਰਾ ਟੋਇਆ ਹੈਗਾ। ਜੇ ਨਹੀਂ ਤੁਹਾਡੇ ਤੋਂ ਭਰਿਆ ਜਾਂਦਾ ਤਾਂ ਸਾਨੂੰ ਰਾਜਪੁਰੇ ਵਾਲਿਆਂ ਨੂੰ ਦੱਸ ਦਿਓ, ਅਸੀਂ ਆਪ ਮਿਲ ਕੇ ਭਰਾ ਲਾਂਗੇ, ਪਰ ਕਿਸੇ ਦੀ ਜਾਨ ਦਾ, ਮਾਲ ਦਾ ਨੁਕਸਾਨ ਨਾ ਕੀਤਾ ਜਾਏ। ਨਾ ਜ਼ਿਆਦਾ ਕਰਦੇ ਕਰਦੇ ਇਹਨੂੰ ਜੀ 6 ਮਹੀਨੇ, ਸਾਲ ਤਾਂ ਮੈਨੂੰ ਹੋ ਗਿਆ ਜੀ ਦੇਖਦੇ। ਸਾਹਮਣੇ ਤੇ ਇਹ ਰੋਡ ਹੈ ਜੀ, ਮੇਨ ਰੋਡ, ਬਿਲਕੁਲ ਮੇਨ ਰੋਡ ਦੇ ਵਿੱਚ ਸਕੂਲ ਦੇ ਬੱਚਿਆਂ ਦੀ ਛੁੱਟੀ ਹੁੰਦੀ ਹੈ ਦੁਪਹਿਰ ਨੂੰ, ਬਹੁਤ ਟ੍ਰੈਫਿਕ ਹੋ ਜਾਂਦਾ ਜੀ, ਠੀਕ ਹੈ ਨਾ। ਇਸ ਦੇ ਬਾਵਜੂਦ ਵੀ ਕੋਈ ਵੀ ਇਸ ਤੇ ਮੈਨੂੰ ਲੱਗਦਾ ਪੈਸੇ ਪੂਸੇ ਨਹੀਂ ਆਏ ਲੱਗਦਾ ਉੱਪਰੋਂ, ਤਾਂ ਨਹੀਂ ਭਰਵਾ ਰਹੇ ਦੇ ਰਹੇ। ਸਾਡੀ ਬੇਨਤੀ ਹੈ ਕਿ ਦੱਸ ਦਿਓ, ਜੇ ਨਹੀਂ ਭਰਵਾਉਣਾ ਅਸੀਂ ਆਪ ਭਰਵਾ ਲਾਂਗੇ ਜੀ, ਕੋਈ ਦਿੱਕਤ ਨਹੀਂ। ਇਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀ ਨੀਨਾ ਮਿੱਤਲ ਦਾ ਘਰ ਕਿੰਨੀ ਕੁ ਦੂਰ ਹੈ। ਤੁਹਾਨੂੰ ਅੱਜ ਇਹ ਵੀ ਦਿਖਾ ਦਿੰਦੇ ਹਾਂ ਜੀ ਲਾਈਵ ਕਿ ਸਰਕਾਰ ਇੰਨੀ ਬੇਸ਼ਰਮ ਹੋ ਗਈ ਕਿ ਕਿਸੇ ਬਿਨਾਂ ਪੈਸਾ ਤੋਂ ਕੰਮ ਕਰਨਾ ਹੀ ਨਹੀਂ। ਲੋਕਾਂ ਦੇ ਜੀਵਨ ਨਾਲ ਖਿਲਵਾੜ, ਛੋਟੇ ਛੋਟੇ ਬੱਚੇ ਆਂਦੇ ਜੀ। ਇਹ ਦੇਖੋ ਜੀ, ਇਹ ਨੀਨਾ ਮਿੱਤਲ ਦਾ ਘਰ ਹੈ ਜੀ ਸਾਹਮਣੇ, ਤੁਹਾਨੂੰ ਲਾਈਵ ਤਸਵੀਰਾਂ। ਇਹ ਨੀਨਾ ਮਿੱਤਲ ਦਾ ਘਰ ਹੈ ਤੇ ਬਿਲਕੁਲ ਉਹਦੇ ਕੁਛ ਹੀ ਦੂਰੀ ਤੇ ਹੈ।